ਹਰ ਸਾਲ ਦੀ ਇਸ ਸਾਲ ਵੀ ਦਾਦਰਾ ਗੋਤਰ ਜਠੇਰਿਆਂ ਦਾ ਸਲਾਨਾ ਸ਼ਰਾਧ ਮੇਲਾ ਬਾਬਾ ਜੋਧ ਪ੍ਰਬੰਧਕ ਕਮੇਟੀ ਅਤੇ ਦੇਸ਼ ਵਿਦੇਸ਼ 'ਚ ਵਸਦੇ ਸਮੂਹ ਦਾਦਰਾ ਪਰਿਵਾਰਾਂ ਵੱਲੋਂ ਮੰਗਲਵਾਰ ਨੂੰ ਦੂਸਰੇ ਸ਼ਰਾਧ ਮੌਕੇ ਦਰਬਾਰ ਬਾਬਾ ਜੋਧ ਜੀ ਪਿੰਡ ਢੱਕ ਪੰਡੋਰੀ, ਤਹਿਸੀਲ ਫਗਵਾੜਾ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਇਆ ਗਿਆ, ਜਿਸ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਚੜਾਉਣ ਦੀ ਰਸਮ ਉਪਰੰਤ ਪਿੱਤਰਾਂ ਦੀ ਪੂਜਾ ਅਤੇ ਸਮੂਹ ਦਾਦਰਾ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ। ਅਰਦਾਸ ਉਪਰੰਤ ਗਾਇਕੀ ਦੀ ਸਟੇਜ ਸਜਾਈ ਗਈ, ਜਿਸ ਵਿੱਚ ਨਾਮਵਰ ਗਾਇਕਾ ਜੋਤੀ ਸੱਭਰਵਾਲ, ਆਸ਼ੀ ਦਾਦਰਾ, ਦੀਪ ਮਾਂਗਟ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਬਾਬਾ ਜੋਧ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਸਾਲਾਨਾ ਜੋੜ ਮੇਲੇ ਬਾਬਾ ਮੰਗੇ ਸ਼ਾਹ ਗੱਦੀ ਨਸ਼ੀਨ ਦਰਬਾਰ ਬਾਬਾ ਸ਼ਬੀਰੀ ਸ਼ਾਹ ਜੀ ਪੰਡੋਰੀ ਵਾਲੇ, ਬਾਬਾ ਕਾਲਾ ਜੀ ਗੱਦੀ ਨਸ਼ੀਨ ਦਰਬਾਰ ਬਾਬਾ ਸੋਂਦੇ ਸ਼ਾਹ ਜੀ ਢੱਕ ਪੰਡੋਰੀ ਵਾਲਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸੰਤ ਮਹਾਪੁਰਸ਼ਾਂ ਨੇ ਦਰਬਾਰ ਤੇ ਹਾਜ਼ਰੀ ਭਰੀ। ਸਟੇਜ ਸਕੱਤਰ ਦੀ ਭੂਮਿਕਾ ਫੌਜੀ ਘੁੰਮਣ ਨੇ ਬਾਖੂਬੀ ਨਿਭਾਈ। ਇਸ ਮੌਕੇ ਬਾਬਾ ਜੀ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੇਲੇ ਨੂੰ ਸਫਲ ਬਣਾਉਣ ਵਿੱਚ ਦਰਬਾਰ ਦੇ ਸੇਵਾਦਾਰ ਗੁਰਮੀਤ ਰਾਮ, ਰੂਪ ਲਾਲ ਦਾਦਰਾ, ਪਾਲ ਸਿੰਘ ਤਲਵਣ, ਗੁਰਮੀਤ ਸਿੰਘ ਤਲਵਣ, ਠੇਕੇਦਾਰ ਸੋਹਨ ਲਾਲ ਕੁਤਵੇਵਾਲ ਅਤੇ ਸੁਰਿੰਦਰਪਾਲ ਛਿੰਦਾ ਫਗਵਾੜਾ ਦਾ ਵਿਸ਼ੇਸ਼ ਸਹਿਯੋਗ ਰਿਹਾ। ਇਸ ਮੌਕੇ SR production ਦੇ MD RD. Rama, Dhanpat ਰਾਏ, ਜਗਦੀਸ਼ ਕੁਮਾਰ, ਹਰਬੰਸ ਸਿੰਘ ਬੁਰਜ ਹਸਨ, ਬਲਦੇਵ ਰਾਜ ਫਗਵਾੜਾ, ਹੰਸ ਰਾਜ ਠੇਕੇਦਾਰ, ਮਹਿੰਦਰਪਾਲ, ਗਿਆਨ ਚੰਦ, ਸੁਬੋਧ ਕੁਮਾਰ, ਓਂਕਾਰ ਚੰਦ ਖੁਰਲਾ ਕਿੰਗਰਾ, ਲਾਡੀ ਸ਼ਾਹ ਅਤੇ ਗਾਇਕਾ ਜੋਤੀ ਸੱਭਰਵਾਲ ਆਦਿ ਵੀ ਹਾਜ਼ਰ ਸਨ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਤੁਹਾਡੀ ਆਪਣੀ ਸਿੰਗਰ ਜੋਤੀ ਸੱਭਰਵਾਲ। ਸੋ ਅੱਜ ਸਾਡੇ ਜਠੇਰੇ ਵੱਡੇ ਵਡੇਰਿਆਂ ਦਾ ਜਿਹੜਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ, ਸੋ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਦਿੱਤਾ ਗਿਆ ਹੈ। ਦਾਤਾ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਮਿਲਿਆ ਹੈ। ਮੈਂ ਸਾਰੀਆਂ ਸੰਗਤਾਂ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸਾਡੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਮੈਂਬਰ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀ ਲੱਖ ਲੱਖ ਮੁਬਾਰਕਬਾਦ। ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਜਿੱਦਾਂ ਤੁਸੀਂ ਹੁਣ ਸਹਿਯੋਗ ਦਿੰਦੇ ਹੋ, ਗਾਂਹ ਵੀ ਤੁਸੀਂ ਵੱਧ ਚੜ੍ਹ ਕੇ ਸਹਿਯੋਗ ਦਿਓਗੇ। ਜੈ RD. Rama ਜੀ, ਵੱਡੇ ਭਾਜੀ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਰੀ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਦਾ ਦਿਲੋਂ ਧੰਨਵਾਦ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ। ਸ਼ੁਕਰੀਆ, ਮਿਹਰਬਾਨੀ।
ਸਾਲਾਨਾ ਜੋੜ ਮੇਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਦੇ ਸਾਲਾਨਾ ਜੋੜ ਮੇਲੇ ਦੀਆਂ ਸਾਰੀ ਸੰਗਤ ਨੂੰ ਬਾਬਾ ਜੋਧ ਜੀ ਦੇ ਦਰਬਾਰ ਦੇ, ਜੋ ਕਿ ਦਾਦਰਾ ਗੋਤ ਜਠੇਰੇ ਹਨ, ਸਾਰੀ ਆਈ ਹੋਈ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਰਹਿੰਦੇ ਮੇਰੇ NRI ਵੀਰ, ਭਰਾ, ਭੈਣ, ਬਜ਼ੁਰਗ ਔਰ ਸਾਰੇ ਹੀ ਸਾਡੇ ਵੀਰ, ਜਿੰਨੇ ਵੀ ਸਾਡੇ ਕਲਾਕਾਰ, ਸਾਡੇ ਜਠੇਰੇ ਗੋਤ ਦਾਦਰਾ ਦੇ ਜਠੇਰਿਆਂ ਦੇ ਜਿੰਨੇ ਵੀ ਸਾਡੇ ਕਲਾਕਾਰ ਆ, ਸਾਡੀ ਆ ਭੈਣ ਆ ਜੋਤੀ ਸੱਭਰ ਜੀ ਆ, ਤੇ ਇਹਨਾਂ ਦਾ ਆਇਆਂ ਹੋਇਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਆ। ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ, ਧੰਨਵਾਦੀ ਆ। ਇਸ ਦਾਦਰਾ ਗੋਤ ਜਠੇਰਿਆਂ ਦੇ ਜਿੰਨੀ ਵੀ ਪ੍ਰਬੰਧਕ ਕਮੇਟੀ ਆ ਔਰ ਸੇਵਾਦਾਰਾਂ ਦਾ, ਨਗਰ ਨਿਵਾਸੀਆਂ ਦਾ, 84 ਪਿੰਡ ਜਿਹੜੇ ਕਿ ਦਾਦਰਾ ਗੋਤ ਜਠੇਰੇ ਆ, ਜਿੰਨੇ ਵੀ ਆ, ਮੁੱਲਾਂਪੁਰ ਤੋਂ ਆਏ ਆ ਜਾਂ ਹੋਰ ਵੀ ਆ, ਚੰਡੀਗੜ੍ਹ ਦੇ ਵਿੱਚ ਆ ਜਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਨ, ਤੇ ਭੂੰਦੋ ਤੋਂ, ਖੋਲੇ ਕਿੰਗਰੇ, ਜਗਤਪੁਰ ਜੱਟਾਂ, ਤਲਵਣ, ਮੈਸੋਪੁਰ, ਜਿੰਨੇ ਵੀ ਪਿੰਡ ਆ ਦਾਦਰਾ ਗੋਤ ਜਠੇਰਿਆਂ ਦਾ, ਅਸੀਂ ਉਹਨਾਂ ਦੇ ਬਹੁਤ ਬਹੁਤ ਰਿਣੀ ਆ, ਕਿਉਂਕਿ ਇਸ ਦਰਬਾਰ ਦੇ ਉੱਤੇ ਜਿੰਨੀ ਵੀ ਵੱਧ ਚੜ੍ਹ ਕੇ ਸੇਵਾ ਕਰਦੇ ਆ। ਪਹਿਲਾਂ ਇੱਕ ਲੰਗਰ ਹਾਲ ਤਿਆਰ ਕੀਤਾ ਸੀਗਾ ਬਾਬਾ ਜੀ ਦੀ, ਜੋ ਵੀ ਆ ਮੰਦਰ ਵਾ ਛੋਟਾ ਸੀ, ਉਸ ਨੂੰ ਉੱਪਰ ਚੱਕਿਆ, ਨਿਸ਼ਾਨ ਸਾਹਿਬ ਬਣਾਇਆ, ਬਹੁਤ ਹੀ ਵਧੀਆ ਉਪਰਾਲਾ ਕੀਤਾ ਇਸ ਕਮੇਟੀ ਨੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਔਰ ਸਭ ਤੋਂ ਵੱਡਾ ਇੱਕ ਲੰਗਰ ਹਾਲ ਤਿਆਰ ਕੀਤਾ ਗਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਸਾਰੇ ਹੀ ਜਿੰਨੇ ਵੀ ਦਾਦਰਾ ਪਰਿਵਾਰ ਹੈ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ।
ਚੈਨਲ ਇੱਕ ਸੰਵਿਧਾਨ ਚੈਨਲ ਹੈ, ਹਰੇਕ ਧਰਮਾਂ ਸਨਮਾਨ ਕਰਦਾ। ਤੁਸੀਂ ਜੈ ਭੀਮ ਚੈਨਲ ਬਾਰੇ, ਸਮਾਜ ਦਾ ਚੈਨਲ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹ ਜੈ ਗੁਰਦੇਵ, ਧੰਨ ਗੁਰਦੇਵ, ਸਾਡੇ ਰਵਿਦਾਸੀਆ ਕੌਮ ਦੇ ਮਸੀਹਾ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ। ਉਸ ਤੋਂ ਬਾਅਦ ਵਿੱਚ ਸਾਡੇ ਸਿੱਖਿਆ ਦੇ ਜੋ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀਓ, ਜੋ ਕਿ ਜਿਨ੍ਹਾਂ ਦਾ ਨਾਅਰਾ ਹੈ ਜੈ ਭੀਮ, ਜੈ ਭਾਰਤ। ਔਰ ਅਸੀਂ ਜੈ ਭੀਮ, ਜੋ ਕਿ ਕੇਬਲ ਵਾਲੇ ਤੁਸੀਂ ਆ, ਚੈਨਲ ਵਾ ਔਰ ਸਿਟੀ ਕੇਬਲ ਵਾਲੇ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਸਿਟੀ ਖਬਰ ਲਾਉਣ ਵਾਲੇ ਫਗਵਾੜਾ ਤੋਂ ਜੋ ਵੀ ਆ ਮੇਰੇ ਵੀਰ ਤੇ ਜੈ ਭੀਮ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਦੇਖੋ ਜੀ, ਅਸੀਂ ਤਾਂ ਸਮਾਜ ਨੂੰ ਇਹ ਹੀ ਸੰਦੇਸ਼ ਦੇਵਾਂਗੇ ਕਿ ऐसा चाहूँ राज मैं जहाँ मिले सबन को अन्न, छोट बड़े सब सम बसे रविदास रहे प्रसन्न। ਸਾਡੇ ਕੌਮ ਨੂੰ, ਸਾਡੇ ਸਮਾਜ ਨੂੰ ਗੁਰੂ ਰਵਿਦਾਸ ਮਹਾਰਾਜ ਨੇ ਇੱਕ ਮਧੂ ਮੱਖੀਆਂ ਦੀ ਉਦਾਹਰਨ ਦਿੱਤੀ ਹੈ। ਸਾਡੇ ਸਮਾਜ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ, ਇਕੱਠੇ ਹੋ ਕੇ ਬਹਿਣਾ ਚਾਹੀਦਾ ਹੈ। ਜਿਵੇਂ ਕਿ ਮਧੂ ਮੱਖੀਆਂ ਇੱਕ ਛੱਤੇ ਦੇ ਨਾਲ ਮਿਲ ਜੁਲ ਕੇ ਬਹਿੰਦੀਆਂ ਹਨ, ਸਾਡੇ ਸਮਾਜ ਨੂੰ ਵੀ ਇਸੇ ਤਰ੍ਹਾਂ ਇਕੱਠੇ ਰਹਿਣਾ ਚਾਹੀਦਾ ਹੈ ਔਰ ਸਾਡੇ ਸਮਾਜ ਨੂੰ ਅਗਾਂਹ ਵਧਾਉਣਾ ਚਾਹੀਦਾ ਹੈ ਵੱਧ ਚੜ੍ਹ ਕੇ। ਮੈਂ ਇਹ ਕਹੂੰਗਾ ਕਿ ਸਾਡੇ ਸਮਾਜ ਨੂੰ, ਆਪਣਾ ਸਮਾਜ ਇਕਜੁੱਟ ਹੋਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।